ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? Welcome to my YouTube channel. ਤੇ ਨਵੇਂ ਘਰ ਦੇ ਨਾਲ ਮੈਂ ਵਲੌਗ ਬਣਾਉਣਾ ਸ਼ੁਰੂ ਕਰ ਦਿੱਤਾ ਤੁਹਾਡੇ ਲਈ। ਇਹ ਐਂਟਰੈਂਸ ਆ ਘਰ ਦੀ। ਐਂਟਰੈਂਸ ਦੇ ਸਾਈਡ ਤੇ ਇਹਨਾਂ ਨੇ ਬੜਾ ਸੋਹਣਾ ਮਾਰਬਲ ਲਗਾਇਆ ਹੋਇਆ, ਪੌਟ ਬੜਾ ਸੋਹਣਾ ਰੱਖਿਆ ਹੋਇਆ ਤੇ ਮਿਰਰ ਵੇਖੋ, ਬਿਲਕੁਲ ਪਲੇਨ ਗਲਾਸ ਮਿਰਰ ਵਾਲਾ ਜਿਹੜਾ ਵਾ ਡੋਰ ਲੱਗਾ ਹੋਇਆ। ਹੁਣ ਆਪਾਂ ਚੱਲਦੇ ਘਰ ਦੇ ਅੰਦਰ, ਦੇਖਦੇ ਆ ਘਰ ਕਿਵੇਂ ਦਾ। ਸੋ ਇਹ ਡਬਲ ਸਟੋਰੀ ਘਰ ਆ। ਘਰ ਦੀ ਲੁੱਕ ਦੇਖੋ, ਕਿੰਨੀ ਅੱਛੀ ਗ੍ਰੇਸ ਆ। ਸਾਈਡ ਤੇ ਕਿੰਨੀ ਨੈਚੁਰਲ ਵੁੱਡ, ਵਾਓ ਵਾਲਾ ਘਰ, beautiful house, high roof ceiling ਆ ਤੇ ਬੜਾ ਹੀ ਸੋਹਣਾ ਸ਼ੈਂਡਲੀਅਰ ਲੱਗਾ ਹੋਇਆ ਤੇ ਟਾਈਲਸ ਜਿਹੜੀਆਂ ਹੈਗੀਆਂ ਨੇ, ਬਿਲਕੁਲ ਨੈਚੁਰਲ ਮੈਟ ਫਿਨਿਸ਼ ਦੀਆਂ ਨੇ। ਲੈਫਟ ਸਾਈਡ ਤੇ ਆ ਗਿਆ ਡਰਾਇੰਗ ਰੂਮ, ਲਿਵਿੰਗ ਏਰੀਆ ਤੇ ਆਫਿਸ, ਜੋ ਵੀ ਤੁਸੀਂ ਇਹਨੂੰ ਮਰਜ਼ੀ ਕਹਿ ਸਕਦੇ ਹੋ। ਤੇ ਵਿੰਡੋਜ਼ ਬਹੁਤ ਸੋਹਣੀ ਥਾਂ ਤੇ ਲੱਗੀਆਂ ਹੋਈਆਂ। ਪਿਛਲੀ ਬੈਕ ਸਾਈਡ ਤੇ ਬਹੁਤ ਸੋਹਣੀ ਵਿੰਡੋ ਲੱਗੀ ਹੋਈ ਆ ਔਰ ਫਰੰਟ ਸਾਈਡ ਤੇ ਜਿਹੜੀਆਂ ਨੇ ਉਹ ਫੁੱਲ ਫੁੱਲ ਵਾਲੀਆਂ ਗਲਾਸ ਵਾਲੀਆਂ ਵਿੰਡੋਜ਼ ਲੱਗੀਆਂ ਹੋਈਆਂ ਨੇ, ਦੋ ਕਲੀਅਰ ਵਿੰਡੋਜ਼ ਲੱਗੀਆਂ ਨੇ। ਸੋ ਰਾਈਟ ਸਾਈਡ ਤੇ ਕੀ ਹੈਗਾ ਇਹਨਾਂ ਦਾ? ਅਲਮਾਰੀ ਬਣਾਈ ਹੋਈ ਹੈ। ਅਲਮਾਰੀ ਦੇ ਹੈਂਡਲਸ ਬਹੁਤ ਸੋਹਣੇ ਲੱਗੇ ਹੋਏ ਆ। ਇਹ ਵੀ ਆਪਾਂ ਖੋਲ੍ਹ ਕੇ ਦੇਖ ਲੈਂਦੇ ਕਿਵੇਂ ਦੀ ਆ। ਸਟੋਰੇਜ ਅਲਮਾਰੀ ਆ। ਤੁਸੀਂ ਐਜ਼ ਏ ਆਫਿਸ ਯੂਜ਼ ਕਰ ਸਕਦੇ ਹੋ ਇਹਨੂੰ ਜਾਂ ਡਰਾਇੰਗ ਰੂਮ ਯੂਜ਼ ਕਰ ਸਕਦੇ ਹੋ। ਸੋ ਇਹ ਰਹੀ ਇਹਨਾਂ ਦੀ ਇਸ ਘਰ ਦੀ ਐਂਟਰੈਂਸ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਐਂਟਰੈਂਸ ਆ ਤੇ ਬੜੀ ਹਿਊਜ, ਬੜੀ ਵੱਡਾ ਘਰ ਲੱਗਦਾ ਪਿਆ ਤੇ ਡਬਲ ਸਟੋਰੀ ਘਰ ਆ ਇਹ। ਸਟੈਪਸ ਬੜੇ ਸੋਹਣੇ ਲੱਗੇ ਹੋਏ ਆ, ਸਟੇਅਰ ਸਟੈਪਸ ਜਿਹੜੇ ਨੇ। ਤੇ ਉਸ ਤੋਂ ਬਾਅਦ ਲੈਫਟ ਸਾਈਡ ਤੇ ਆ ਕੇ ਆਪਾਂ, ਲੈਫਟ ਸਾਈਡ ਤੇ ਆ ਗਿਆ ਬਾਥਰੂਮ ਇਹਨਾਂ ਦਾ। ਫੁੱਲ ਬਾਥਰੂਮ ਆ ਥੱਲੇ ਤੇ ਬਾਥਰੂਮ ਦੀਆਂ ਟਾਈਲਸ ਦਾ ਡਿਜ਼ਾਈਨ ਦੇਖੋ ਕੁਛ ਕਿਸ ਤਰ੍ਹਾਂ ਦਾ ਤੇ ਰਾਊਂਡ ਮਿਰਰ ਆ ਤੇ ਬਾਥਰੂਮ ਦੀ ਟਾਈਲਸ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਵਾ, ਗ੍ਰੀਨ ਕਲਰ ਦਾ ਤੇ ਨਾਲ ਬਲੈਕ ਕਲਰ ਦਾ। ਇਹ ਵੀ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਸੋਹਣਾ ਵਾ, ਬੜਾ ਡਿਫਰੈਂਟ, ਬੜਾ ਐਂਟੀਕ, ਬੜਾ ਯੂਨੀਕ ਜਿਹਾ। ਔਰ ਇਹਦੇ ਨਾਲ ਜਿਹੜਾ ਵਾ ਬਲੈਕ ਕਲਰ ਦਾ ਇਹਨਾਂ ਨੇ ਲਗਾਇਆ ਹੋਇਆ ਮਾਰਬਲ ਤੇ ਦੋ ਡਰਾਅਰ, ਫਲੋਟਿੰਗ ਡਰਾਅਰ। ਤੇ ਇੱਧਰ ਆਬਵੀਅਸਲੀ ਜਿਹੜਾ ਵਾ ਸਟੋਰੇਜ ਏਰੀਆ ਆ ਜਾਏਗਾ ਤੇ ਸਟੋਰੇਜ ਏਰੀਆ ਵਾਸਤੇ ਇਹਨਾਂ ਨੇ ਬਹੁਤ ਹੀ ਸੋਹਣੀ ਅੰਦਰ ਇੱਕ ਅਲਮਾਰੀ ਬਣਾਈ ਹੋਈ ਹੈ, ਬਹੁਤ ਸੋਹਣੀ ਬਣੀ ਹੋਈ ਅਲਮਾਰੀ। ਉਸ ਤੋਂ ਬਾਅਦ ਆ ਗਿਆ ਆਪਾਂ ਇਸ ਸਾਈਡ ਤੇ। ਇਸ ਸਾਈਡ ਤੇ ਇਹਨਾਂ ਨੇ ਕਿੰਨਾ ਸੋਹਣਾ ਪਲਾਂਟਸ ਦੇ ਨਾਲ ਇਹਨੂੰ ਥੱਲਿਓਂ ਡੈਕੋਰੇਟ ਕੀਤਾ ਹੋਇਆ ਸਟੇਅਰਸ ਦੇ ਥੱਲੇ ਤੇ ਆ ਬਹੁਤ ਹੀ ਸੋਹਣੀ ਵਾਲ ਲੱਗਦੀ ਪਈ ਹੈ। ਬੜਾ ਹੀ ਨੈਚੁਰਲ ਮਾਰਬਲ ਜਾਂ ਪੱਥਰ ਕਹਿ ਸਕਦੇ ਜਾਂ ਤੁਸੀਂ ਸਟੋਨ ਕਹਿ ਸਕਦੇ ਹੋ, ਬ੍ਰਿਕਸ ਕਹਿ ਸਕਦੇ ਹੋ। ਬੜੀਆਂ ਸੋਹਣੀਆਂ ਡਿਫਰੈਂਟ ਤਰ੍ਹਾਂ ਦੀਆਂ ਬ੍ਰਿਕਸ ਨੇ ਜਿਹੜੀਆਂ ਲਾਈਆਂ ਹੋਈਆਂ ਪਿੱਛੇ ਤੇ ਬੜੀ ਸੋਹਣੀ ਲੁੱਕ ਆ ਰਹੀ ਹੈ ਇਹਦੇ ਨਾਲ ਘਰ ਦੀ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਲੈਫਟ ਸਾਈਡ ਤੇ। ਸੋ ਲੈਫਟ ਸਾਈਡ ਤੇ ਇਹਨਾਂ ਦਾ ਆ ਗਿਆ formal living area. So formal living area ਵੀ ਕਾਫੀ ਖੁੱਲ੍ਹਾ ਤੇ ਕਾਫੀ ਸਪੇਸ਼ੀਅਸ ਆ, ਕਾਫੀ ਖੁੱਲ੍ਹਾ। ਤੇ ਇਹਦੇ ਨਾਲ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਸ ਸਾਈਡ ਤੇ। ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਪੈਨਲ ਆ ਤੇ ਲੈਫਟ ਸਾਈਡ ਤੇ ਤੁਹਾਨੂੰ ਪੂਲ ਦਿਖ ਰਿਹਾ ਹੋਵੇਗਾ। ਇਹ 'ਚ ਬਾਅਦ ਚੱਲਦੇ ਹਾਂ। ਉਸ ਤੋਂ ਪਹਿਲਾਂ ਆਪਾਂ ਐਕਸਪਲੋਰ ਕਰਦੇ ਹਾਂ ਉਹਨਾਂ ਦੀ ਕਿਚਨ।
ਕਿਚਨ 'ਚ ਵੀ ਇਹਨਾਂ ਦੀ ਬਹੁਤ ਸੋਹਣੀ ਬਣੀ ਹੋਈ ਆ। ਇੱਥੇ ਮਿਡਲ ਦੇ ਵਿੱਚ ਇਹਨਾਂ ਦਾ ਕੁੱਕ ਟੌਪ ਬਣਿਆ ਹੋਇਆ ਮਿਡਲ ਦੇ ਵਿੱਚ। ਇਹ ਬੜਾ ਅਜੀਬ ਔਰ ਡਿਫਰੈਂਟ ਲੱਗਿਆ ਮੈਨੂੰ। ਤੇ ਇਹਦੀਆਂ ਸਾਈਡ ਤੇ, ਇਸ ਸਾਈਡ ਤੇ ਇਹਨਾਂ ਦੇ ਡਰਾਅਰ ਬਣੇ ਲੱਗਦੇ ਨੇ। ਦੇਖ ਲੈਂਦੇ ਖੋਲ੍ਹ ਕੇ। ਹਾਂ, ਪੁਸ਼ ਵਾਲੇ ਡਰਾਅਰ ਨੇ ਤੇ ਆਹ ਡਰਾਅਰ ਬਣੇ ਹੋਏ ਇਹਦੇ। ਆਹੀ ਬਲੈਕ ਮਾਰਬਲ ਵਾਲੇ ਇਹਨਾਂ ਦਾ ਬੈਂਚ ਟੌਪ ਬਣਿਆ ਹੋਇਆ। ਤੇ ਅਲਮਾਰੀ ਦਾ ਡਿਜ਼ਾਈਨ ਦੇਖੋ, ਨੈਚੁਰਲ ਵੁੱਡ ਦੇ ਨਾਲ ਬਲੈਕ ਕੰਬੀਨੇਸ਼ਨ ਦੇ ਨਾਲ ਇਹਨਾਂ ਨੇ ਕਿਚਨ ਆਪਣੀ ਡਿਜ਼ਾਈਨ ਕੀਤੀ ਹੋਈ ਆ। ਨਾਲ ਮੈਟ ਫਿਨਿਸ਼ ਦੀਆਂ ਜਿਹੜੀਆਂ ਨੇ ਬਰਾਸ ਦੀਆਂ ਟੈਪਸ ਨੇ। ਤੇ ਇਹਨਾਂ ਨੇ ਸਿੰਕ ਜਿਹੜਾ ਇਸ ਸਾਈਡ ਤੇ ਰੱਖਿਆ ਹੋਇਆ। ਨਾਰਮਲੀ ਘਰਾਂ ਦਾ ਸਿੰਕ ਜਿਹੜਾ ਇਸ ਸਾਈਡ ਤੇ ਹੁੰਦਾ, ਪਰ ਆ ਇਹਨਾਂ ਦਾ ਗੈਸ ਸਟੋਵ ਆ ਤੇ ਆ ਇਹਨਾਂ ਦੇ ਚਾਰ ਚੁੱਲ੍ਹੇ ਨੇ ਮਤਲਬ ਕਿ। ਤੇ ਇਹਦੇ ਵਿੱਚ I think inbuilt ਜਿਹੜਾ ਇਹਦਾ ਜਿਹੜਾ ਹਵਾ ਨਾ ਉਹ ਥੱਲੇ ਜਾਂਦੀ ਆ ਤੇ ਇਹਦਾ ਪ੍ਰੈਸ਼ਰ ਜਿਹੜਾ ਥੱਲੇ ਜਾਂਦਾ ਇਹਦੇ ਉੱਪਰ, ਕਿਉਂਕਿ ਕੋਈ ਚਿਮਨੀ ਨਹੀਂ ਬਣੀ ਹੋਈ। ਨਹੀਂ ਤੇ ਜਦੋਂ ਇਹਨੂੰ ਤੁਸੀਂ ਔਨ ਕਰਦੇ ਜਾਂ ਫਿਰ ਥੋੜ੍ਹੀ ਬਹੁਤੀ ਉੱਪਰ ਹੁੰਦੀ ਹੋਏਗੀ, ਇਹਦੇ ਬਾਰੇ ਮੈਨੂੰ ਕੋਈ ਆਈਡੀਆ ਨਹੀਂ ਹੈਗਾ। ਸੋ ਬਿਲਕੁਲ ਹੀ ਇਹ ਬਿਲਕੁਲ ਪਤਾ ਹੀ ਨਹੀਂ ਚੱਲਦਾ ਕਿ ਤੁਸੀਂ ਇੱਥੇ ਕੁਕਿੰਗ ਕਰ ਸਕਦੇ। ਬਸ ਸਾਈਨ ਬਣੇ ਹੋਏ ਛੋਟੇ ਛੋਟੇ ਆਹ ਵਾਲੇ ਕਿ ਆਹ ਕੁਕਿੰਗ ਟੌਪ ਆ, ਇੱਕ ਆਹ ਕੁੱਕ ਟੌਪ ਆ, ਇੱਕ ਆਹ ਕੁੱਕ ਟੌਪ ਆ ਤੇ ਇੱਕ ਆਹ ਕੁੱਕ ਟੌਪ ਆ। ਤੇ ਬੜਾ ਹੀ ਡਿਫਰੈਂਟ ਜਿਹਾ ਕੁੱਕ ਟੌਪ ਬਣਿਆ ਹੋਇਆ। ਤੇ ਕਲਰ ਕੰਬੀਨੇਸ਼ਨ ਜਿਹੜਾ ਇਹਨਾਂ ਦਾ dark grey and blue colour ਦਾ ਵਾ। ਤੇ ਇਸ ਤਰ੍ਹਾਂ ਦਾ ਸਾਈਡ ਤੇ ਐਕਸਟੈਂਡਡ ਇਹਨਾਂ ਨੇ ਕੀਤਾ ਹੋਇਆ ਟੇਬਲ ਨੂੰ, ਇਸ ਸਾਈਡ ਤੇ ਓਪਨ ਕੀਤਾ ਹੋਇਆ ਤੇ ਐਕਸਟੈਂਡ ਕੀਤਾ ਹੋਇਆ। ਤੇ ਇਸ ਸਾਈਡ ਤੇ ਦੇਖ ਲੈਂਦੇ ਕੀ ਚੀਜ਼ ਹੈਗੀ ਆ। ਡਰਾਅਰ ਨੇ, ਡਰਾਅਰ ਬੜੇ ਸੋਹਣੇ ਨੇ, ਬਹੁਤ ਸੋਹਣੇ ਬਣੇ ਹੋਏ, ਬੜੇ ਡਿਫਰੈਂਟ। ਇੱਦਾਂ ਦੇ ਆਪਾਂ ਕਦੀ ਕਿਸੇ ਵੀ ਘਰ ਦੇ ਵਿੱਚ ਨਹੀਂ ਦੇਖੇ। ਬਹੁਤ ਹੀ ਸੋਹਣੇ ਸੈਪਰੇਟ ਡਰਾਅਰ ਬਣੇ ਹੋਏ ਨੇ ਘਰ ਦੇ ਵਿੱਚ। ਉੱਪਰ ਵੀ ਹੈਗਾ ਸਟੋਰੇਜ ਏਰੀਆ ਤੇ ਇਸ ਸਾਈਡ ਤੇ ਸ਼ਾਇਦ ਇਨਬਿਲਟ ਫਰਿੱਜ ਹੋਵੇ। ਨਹੀਂ, ਇੱਥੇ ਵੀ ਡਰਾਅਰਸ ਹੀ ਬਣੇ ਹੋਏ ਨੇ, ਸੇਮ ਡਰਾਅਰਸ ਬਣੇ ਹੋਏ ਨੇ ਜਿਵੇਂ ਬਾਕੀ ਘਰਾਂ ਦੇ ਵਿੱਚ ਬਣੇ ਹੁੰਦੇ, ਪਰ ਇਹਦੇ ਬਿਲਕੁਲ ਡਿਫਰੈਂਟ ਸਟਾਈਲ ਦੇ ਡਰਾਅਰ ਨੇ। ਆਹ ਵੀ ਬਹੁਤ ਸੋਹਣੀ ਚੀਜ਼ ਜਿਹੜੀ ਬਾਹਰ ਇੱਦਾਂ ਨਿਕਲ ਜਾਂਦੀ ਆ, ਈਜ਼ੀ ਤੁਹਾਨੂੰ ਚੀਜ਼ ਜਿਹੜੀ ਆ ਬਾਹਰ ਕੱਢਣੀ। ਉਸ ਤੋਂ ਬਾਅਦ ਇਸ ਸਾਈਡ ਤੇ ਆ ਗਏ, ਇਹਨਾਂ ਨੇ ਲੋ ਤਿੰਨ ਦਿੱਤੇ ਹੋਏ, ਦੋ ਓਵਨ ਨੇ ਤੇ ਆਹ ਮਾਈਕ੍ਰੋਵੇਵ ਸ਼ਾਇਦ, ਨਹੀਂ, ਇਹ ਵੀ ਗ੍ਰਿਲ, ਇਹ ਵੀ ਓਵਨ ਆ। ਸਾਰੇ ਹੀ ਓਵਨ ਨੇ, ਤਿੰਨ ਓਵਨ ਦਿੱਤੇ ਹੋਏ ਇਸ ਘਰ ਦੇ ਵਿੱਚ ਇਹਨਾਂ ਨੇ। ਤੇ ਉੱਪਰ ਸਟੋਰੇਜ ਏਰੀਆ ਦਿੱਤਾ ਹੋਇਆ। ਤੇ ਉਸ ਤੋਂ ਬਾਅਦ ਆਹ ਫਰਿੱਜ ਲੱਗਦਾ, ਕਿਉਂਕਿ ਇਹਦੀ ਸ਼ੇਪ ਤੋਂ ਲੱਗ ਰਿਹਾ ਕਿ ਫਰਿੱਜ ਆ। ਸੋ ਇਹ ਇਨਬਿਲਟ ਫਰਿੱਜ ਇਹਨਾਂ ਦਾ ਆ ਗਿਆ, ਬਹੁਤ ਸੋਹਣਾ ਫਰਿੱਜ ਆ।
ਸੋ ਇਨਬਿਲਟ ਫਰਿੱਜ ਆ ਗਿਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਹਨਾਂ ਦੀ ਪਿਛਲੀ ਜਿਹੜੀ ਕਿਚਨ ਆ, ਜਿਹੜੀ ਨਾਲ ਇਹਨਾਂ ਨੇ ਸਾਈਡ ਤੇ ਦਿੱਤੀ ਹੋਈ, ਬੈਕ ਸਾਈਡ ਤੇ ਕਿਚਨ। ਇਹ ਵੀ ਬਹੁਤ ਸੋਹਣੀ ਬਣੀ ਹੋਈ, ਕਾਫੀ ਵੱਡੀ, ਕਾਫੀ ਸਪੇਸ਼ੀਅਸ ਕਿਚਨ ਆ। ਤੇ ਇਸ ਸਾਈਡ ਤੇ ਆ ਗਈ ਇਹਨਾਂ ਦੀ ਵਾਕ-ਇਨ ਪੈਂਟਰੀ ਆ ਗਈ। ਵਾਕ ਇਨ ਪੈਂਟਰੀ ਦੇ ਵਿੱਚ ਵੀ ਕਾਫੀ ਸਪੇਸ, ਕਾਫੀ ਖੁੱਲ੍ਹੀ ਬਣਾਈ ਹੋਈ ਆ ਤੇ ਨੈਚੁਰਲ ਵੁੱਡ ਦੀ ਇਹਨਾਂ ਨੇ ਇਦਾਂ ਡਿਜ਼ਾਈਨਿੰਗ ਕੀਤੀ ਹੋਈ ਆ। ਉਸ ਤੋਂ ਬਾਅਦ ਆ ਗਿਆ ਆਪਾਂ ਇਸ ਸਾਈਡ ਤੇ। ਇਸ ਸਾਈਡ ਤੇ ਇਹਨਾਂ ਨੇ ਬਿਲਕੁਲ ਬਲੈਕ ਕਲਰ ਦਾ ਮਾਰਬਲ, ਪਿੱਛੇ ਵੀ ਬਲੈਕ ਕਲਰ ਦਾ ਸਪਲੈਸ਼ ਬੈਕ ਲਾਇਆ ਹੋਇਆ। ਤੇ ਉਸ ਤੋਂ ਬਾਅਦ ਪਿੱਛੇ ਮਿਰਰ ਜਿਹੜੇ ਆ ਅੱਜ ਕੱਲ੍ਹ ਲੱਗ ਰਹੇ ਆ ਫੈਸ਼ਨ ਦੇ ਵਿੱਚ ਨੇ, ਬਿਲਕੁਲ ਗਲਾਸ ਕਲੀਅਰ ਮਿਰਰ ਨੇ। ਤੇ ਇਸ ਸਾਈਡ ਤੇ ਇਹਨਾਂ ਨੇ ਡਬਲ ਸਿੰਕ ਦਿੱਤਾ ਹੋਇਆ। ਉਸ ਤੋਂ ਬਾਅਦ ਆ ਗਿਆ ਇਸ ਸਾਈਡ ਤੇ ਇਹਨਾਂ ਦਾ ਵਾਈਨ ਵਾਲਾ ਫਰਿੱਜ, ਛੋਟਾ ਫਰਿੱਜ ਆ ਗਿਆ। ਤੇ ਫਲੋਰਿੰਗ ਜਿਹੜੀ ਹੋਈ ਆ ਉਹ ਮੈਟ ਫਿਨਿਸ਼ ਦੀ ਹੋਈ, ਮੈਟ ਫਿਨਿਸ਼ ਦੀਆਂ ਟਾਈਲਸ ਨੇ। ਇਸ ਸਾਈਡ ਤੇ ਇਹਨਾਂ ਦੀ ਆ ਗਈ ਹੋਰ ਸਟੋਰੇਜ ਏਰੀਆ, ਜਿਹੜਾ ਕਿ ਲਾਂਡਰੀ ਦੇ ਨਾਲ ਆ ਗਿਆ। ਲਾਂਡਰੀ ਤੇ ਵਿਦ ਸਟੋਰੇਜ ਏਰੀਆ। ਲਾਂਡਰੀ ਦਾ ਕਲਰ ਕੰਬੀਨੇਸ਼ਨ ਵੀ ਇਹਨਾਂ ਨੇ ਡਾਰਕ, ਬੜੇ ਡਿਫਰੈਂਟ ਜਿਹਾ ਕਲਰ ਬਲੂ ਆ, ਬਲੈਕ ਬਲੂ ਕਲਰ ਦੇ ਬਣਾਏ ਹੋਏ ਆ। ਇਸ ਤਰ੍ਹਾਂ ਦੀ ਲਾਂਡਰੀ ਬਣੀ ਹੋਈ ਆ ਤੇ ਲਾਂਡਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਕੈਬਨਟਸ ਬਣੀਆਂ ਹੋਈਆਂ, ਕਬਰਡਸ ਬਣੀਆਂ ਕਹਿ ਸਕਦੇ ਆਪਾਂ। ਇੱਕ ਖੋਲ੍ਹ ਕੇ ਦਿਖਾ ਦਿੰਦੀ। ਇਸ ਤਰ੍ਹਾਂ ਸਟੋਰੇਜ ਏਰੀਆ ਤੁਸੀਂ ਜਿਹੜਾ ਇਹਨੂੰ ਐਜ਼ ਅ ਯੂਜ਼ ਕਰ ਸਕਦੇ ਹੋ। ਸੋ ਮਤਲਬ ਕਿ ਕਾਫੀ ਪਿੱਛੇ ਇਹਨਾਂ ਦੀ ਕਿਚਨ ਖੁੱਲ੍ਹੀ ਆ। ਇੱਥੇ ਐਕਸਟਰਾ ਇਹਨਾਂ ਨੇ ਗੈਸ ਨਹੀਂ ਦਿੱਤੀ ਹੋਈ, ਬਾਕੀ ਸਾਰਾ ਕੁਝ ਹੈਗਾ। ਤੇ ਉਸ ਤੋਂ ਬਾਅਦ ਇਹ ਕਿਚਨ ਏਰੀਆ ਆ ਗਿਆ। ਕਿਚਨ ਏਰੀਆ ਤੋਂ ਬਾਅਦ ਆਪਾਂ ਚੱਲਦੇ ਹਾਂ ਡਾਈਨਿੰਗ ਏਰੀਆ ਵਾਲੀ ਸਾਈਡ ਤੇ। ਆ ਰਿਹਾ ਇਹਨਾਂ ਦਾ ਡਾਈਨਿੰਗ ਏਰੀਆ। ਡਾਈਨਿੰਗ ਏਰੀਆ ਦੇ ਉੱਪਰ ਤੁਸੀਂ ਬੜਾ ਹੀ ਸਲੀਕ ਜਿਹਾ ਸ਼ੈਂਡਲੀਅਰ ਦੇਖ ਸਕਦੇ ਹੋ ਤੇ ਨਾਲ ਉੱਪਰ ਤੁਸੀਂ ਸਕਾਈਲਾਈਟ ਦੇਖੋ ਕਿੰਨੀ ਸੋਹਣੀ ਆ ਔਰ ਇੰਨੇ ਸੋਹਣੇ ਕਲਾਊਡਸ ਦਿਖ ਰਹੇ ਨੇ ਇਹਨਾਂ ਵਿੱਚੋਂ ਦੀ ਲੰਘਦੇ, ਬਹੁਤ ਹੀ ਸੋਹਣੇ ਨੇ। ਹਾਂ, ਬਹੁਤ ਸੋਹਣਾ ਸਕਾਈਲਾਈਟ। ਤੇ ਸਕਾਈਲਾਈਟ ਦੇ ਨਾਲ ਜਦੋਂ ਤੁਸੀਂ ਦੇਖਦੇ ਹੋ ਸਾਹਮਣੇ ਸਵਿਮਿੰਗ ਪੂਲ, ਤੇ ਸਵਿਮਿੰਗ ਪੂਲ ਦੇ ਨਾਲ ਡਾਈਨਿੰਗ ਏਰੀਆ ਬਣਿਆ ਹੋਇਆ, ਬਹੁਤ ਹੀ ਸੋਹਣਾ ਔਰ ਬਹੁਤ ਹੀ ਸਪੇਸ਼ੀਅਸ ਆ, ਫਿਕਸਡ ਗਲਾਸ ਵਿੰਡੋ ਤੇ ਇੰਨਾ ਸੋਹਣਾ ਪੂਲ ਬਣਿਆ ਹੋਇਆ, ਕ੍ਰਿਸਟਲ ਕਲੀਅਰ ਵਾਟਰ। ਬਹੁਤ ਹੀ ਸੋਹਣਾ ਪੂਲ ਬਣਿਆ, ਸਵਿਮਿੰਗ ਪੂਲ, ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਹੈ ਇਸ ਸਾਈਡ ਤੇ। ਔਰ ਆਹ ਜਿਹੜਾ ਸਲਾਈਡਿੰਗ ਡੋਰ ਉਹਨਾਂ ਨੇ ਆਲਰੇਡੀ ਖੋਲ੍ਹ ਕੇ ਰੱਖੇ ਹੋਏ ਕਿ ਤੁਸੀਂ ਸਾਰੇ ਤਿੰਨ ਸਲਾਈਡਿੰਗ ਜਿਹੜੇ ਡੋਰ ਨੇ ਤੇ ਖੋਲ੍ਹ ਕੇ ਇਹਨਾਂ ਨੂੰ ਪੂਰਾ ਵੱਡਾ ਐਜ਼ ਏ ਪਾਰਟੀ ਏਰੀਆ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆ ਗਿਆ ਆਪਣਾ family area. So family area ਵੀ ਬਹੁਤ ਸੋਹਣਾ ਬਣਿਆ ਹੋਇਆ।
ਪਿੱਛੇ ਬੈਕ ਤੇ ਟੀਵੀ ਦਾ ਵੀ ਬਹੁਤ ਸੋਹਣਾ ਸਪੇਸ, ਉੱਪਰ ਤੱਕ ਸਟੋਰੇਜ ਤੇ ਇੱਧਰ ਫਾਇਰ ਪਲੇਸ ਲੱਗੀ ਹੋਈ ਆ। ਸਿਟਿੰਗ ਏਰੀਆ ਵੀ ਬਹੁਤ ਸੋਹਣਾ ਤੇ ਪਿੱਛੇ ਜਿਹੜਾ ਤੁਸੀਂ ਦੇਖ ਸਕਦੇ ਹੋ ਆਹ ਵਾਲਾ ਲਾਨ ਵਾਲਾ ਏਰੀਆ, ਇਹਦੇ ਵਿੱਚ ਵੀ ਤਿੰਨ ਫੁੱਲ ਵਿੰਡੋ ਦਿੱਤੀ ਹੋਈ ਆ ਤੇ ਇਹ ਵੀ ਡੋਰ ਆ, ਖੋਲ੍ਹ ਸਕਦੇ ਹੋ ਤੁਸੀਂ। ਤੇ ਇੰਨਾ ਵੱਡਾ, ਇੰਨਾ ਸਪੇਸ਼ੀਅਸ ਇਹਨਾਂ ਦਾ ਹੈਗਾ ਟੀਵੀ ਏਰੀਆ। ਉਸ ਤੋਂ ਬਾਅਦ ਆਪਾਂ ਚੱਲਦੇ ਬਾਹਰ। ਬਾਹਰ ਬਹੁਤ ਹੀ ਸੋਹਣਾ ਸਿਟਿੰਗ ਏਰੀਆ ਬਣਾਇਆ ਹੋਇਆ ਤੇ ਨਾਲ ਇਹਨਾਂ ਨੇ ਪ੍ਰੋਪਰ ਇਸ ਸਾਈਡ ਤੇ ਬਾਰਬੀਕਿਊ ਏਰੀਆ ਬਣਾਇਆ ਹੋਇਆ, ਨਾਲ ਇਹਨਾਂ ਨੇ ਦਿੱਤਾ ਹੋਇਆ ਸਿੰਕ ਤੇ ਬਹੁਤ ਹੀ ਸੋਹਣਾ ਸਟੋਰੇਜ ਏਰੀਆ ਵੀ ਥੱਲੇ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਨੈਚੁਰਲ ਵੁੱਡ ਦਾ, ਪਿੱਛੇ ਵੀ ਡਿਜ਼ਾਈਨ ਵੁੱਡ ਪੈਨਲ ਬਹੁਤ ਸੋਹਣਾ। ਤੇ ਆ ਜਿਹੜਾ ਪੂਲ ਆ, ਇਸ ਸਾਈਡ ਤੋਂ ਇਹਦਾ ਵਿਊ ਬਹੁਤ ਸੋਹਣਾ ਸੋਹਣਾ ਲੱਗ ਰਿਹਾ ਪੂਲ ਦਾ ਵਿਊ। ਮਤਲਬ ਕਿ ਤੁਹਾਨੂੰ ਤਿੰਨ ਜਗ੍ਹਾ ਤੋਂ ਪੂਲ ਦਾ ਵਿਊ ਦਿਸਦਾ, ਉਸ ਸਾਈਡ ਤੋਂ, ਲੈਫਟ ਸਾਈਡ ਤੋਂ, ਡਾਈਨਿੰਗ ਏਰੀਆ ਤੋਂ ਔਰ ਇਸ ਸਾਈਡ ਤੋਂ। ਬਹੁਤ ਹੀ ਸੋਹਣਾ, ਕਾਫੀ ਵੱਡਾ, ਕਾਫੀ ਖੁੱਲ੍ਹਾ ਘਰ ਆ, ਬਹੁਤ ਸੋਹਣਾ ਘਰ ਆ। ਹੁਣ ਆਪਾਂ ਚੱਲਦੇ ਹਾਂ ਘਰ ਦੇ ਉੱਪਰ, ਦੇਖਦੇ ਹਾਂ ਕਿ ਉੱਪਰ ਘਰ ਕਿਵੇਂ ਦਾ। ਸਟੈਪ ਲਾਈਟਸ ਦੇਖ ਸਕਦੇ ਹੋ, ਇੰਨੀਆਂ ਸੋਹਣੀਆਂ ਵਾ, ਇੰਨੀਆਂ ਸੋਹਣੀਆਂ ਬਣੀਆਂ ਹੋਈਆਂ, ਛੋਟੀਆਂ ਛੋਟੀਆਂ ਸਟੈਪ ਲਾਈਟਸ ਨੇ। ਤੇ ਇੱਥੋਂ ਆਪਾਂ ਜਦੋਂ ਚੜ੍ਹਦੇ ਹਾਂ, ਘਰ ਦਾ ਵਿਊ ਕੁਛ ਇਸ ਤਰ੍ਹਾਂ ਦਾ ਦਿਖਦਾ, ਮਤਲਬ ਕਿ ਖੁੱਲ੍ਹਾ, ਪੂਰਾ ਖੁੱਲ੍ਹਾ ਖੁੱਲ੍ਹਾ ਘਰ ਦਾ ਵਿਊ ਦਿਖਦਾ। ਹਰ ਕੋਰਨਰ ਦੇ ਵਿੱਚੋਂ ਉੱਪਰੋਂ ਜਦੋਂ ਆਪਾਂ ਦੇਖਦੇ ਹਾਂ, ਇਸ ਤਰ੍ਹਾਂ ਘਰ ਦਾ ਵਿਊ ਦਿਖਦਾ। ਚੈੱਕ ਕਰੋ ਕਿੰਨੀ ਸੋਹਣੀ ਲੱਗ ਰਹੀ ਇੱਥੋਂ ਚੀਜ਼। ਔਰ ਆਹ ਏਰੀਆ ਦੇਖੋ, ਉੱਪਰ ਆ ਗਿਆ ਆਪਣਾ ਲਿਵਿੰਗ ਏਰੀਆ, ਟੀਵੀ ਏਰੀਆ, ਬਹੁਤ ਹੀ ਸੋਹਣਾ, ਬੜੇ ਸੋਹਣੇ ਵੁਡਨ ਪੈਨਲ ਦੇ ਨਾਲ, ਪਿੱਛੇ ਵੁਡਨ ਪੈਨਲ ਦਿੱਤਾ ਹੋਇਆ ਤੇ ਸਕਾਈਲਾਈਟ ਵੀ ਜਿਹੜੀ ਇੱਥੋਂ ਦਿਸਦੀ ਪਈ ਆ, ਬਹੁਤ ਹੀ ਕਲੀਅਰ, ਬਹੁਤ ਹੀ ਸੋਹਣੀ ਲੱਗ ਰਹੀ ਇੱਥੋਂ। ਇੱਥੋਂ ਵੀ ਤੁਹਾਨੂੰ ਸਵਿਮਿੰਗ ਪੂਲ ਦਾ ਵਿਊ ਦਿਸਦਾ, ਕਿਉਂਕਿ ਕਲੀਅਰ ਗਲਾਸ ਵਿੰਡੋ, ਕਲੀਅਰ ਗਲਾਸ ਜਿਹੜਾ ਵਾ, ਇਹਨਾਂ ਨੇ ਰੇਲਿੰਗ ਲਗਾਈ ਹੋਈ ਆ। ਬਹੁਤ ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਹਨਾਂ ਦੇ ਇਸ ਸਾਈਡ ਤੇ ਬੈੱਡਰੂਮ ਦੇ ਵਿੱਚ। ਸੋ ਆ ਇਹਨਾਂ ਦਾ ਆ ਗਿਆ ਇੱਕ ਬੈੱਡਰੂਮ, ਕਾਫੀ ਖੁੱਲ੍ਹਾ। ਇਹ ਘਰ ਦੇ ਫਰੰਟ ਸਾਈਡ ਦੇ ਉੱਤੇ ਬੈੱਡਰੂਮ ਹੈਗਾ ਤੇ ਕਾਫੀ ਖੁੱਲ੍ਹੀਆਂ, ਬੜੀਆਂ ਸੋਹਣੀਆਂ ਵਾਕ ਇਨ ਵਾਰਡਰੋਬਸ ਜਿਹੜੀਆਂ ਬਣੀਆਂ ਹੋਈਆਂ, ਕਾਫੀ ਸਪੇਸ਼ੀਅਸ ਬਣੀਆਂ ਹੋਈਆਂ ਇਸ ਸਾਈਡ ਤੇ ਵੀ ਤੇ ਸਾਹਮਣੇ ਔਰ ਲੈਫਟ ਸਾਈਡ ਤੇ ਵੀ। ਔਰ ਇਹ ਜਿਹੜਾ ਡੋਰ ਆ, ਇਹ ਖੁੱਲ੍ਹ ਜਾਂਦਾ ਔਰ ਬਾਲਕਨੀ ਵਾਲੀ ਸਾਈਡ ਤੇ ਜਾਂਦਾ ਹੈ। ਇਹਦੇ ਨਾਲ ਹੈਗਾ ਅਟੈਚ ਬਾਥਰੂਮ।
ਇਸ ਤਰ੍ਹਾਂ ਦਾ ਅਟੈਚ ਬਾਥਰੂਮ ਆ। ਥੱਲੇ ਟਾਇਲਸ ਦਾ ਕਲਰ ਜਿਹੜਾ ਵਾ ਬੜੇ ਸੋਹਣਾ ਯੂਨੀਕ ਜਿਹਾ ਕਲਰ ਆ ਤੇ ਬਲੈਕ ਇਹਨਾਂ ਨੇ ਪਿੱਛੇ ਟਾਇਲਸ ਦਾ ਕਵਰ ਜਿਹੜਾ ਕਲਰ ਦਿੱਤਾ ਹੋਇਆ, ਇਸ ਤਰ੍ਹਾਂ ਦਾ ਬਲੈਕ ਕਲਰ ਦਾ ਵਾ ਇਹਨਾਂ ਦਾ ਟਾਈਲਾਂ ਦਾ, ਔਰ ਬਲੈਕ ਹੀ ਇਹਨਾਂ ਨੇ ਲਗਾਈਆਂ ਹੋਈਆਂ ਟੈਪਸ ਵਗੈਰਾ ਆਪਣੀਆਂ। ਤੇ ਇਸ ਤਰ੍ਹਾਂ ਦੀਆਂ ਇਹਨਾਂ ਦੇ ਟਾਇਲਟਸ ਦਾ ਡਿਜ਼ਾਈਨ ਆ ਗਿਆ। ਅੱਜ ਕੱਲ੍ਹ ਡਿਫਰੈਂਟ ਆ ਗਈਆਂ, ਇਨਬਿਲਟ ਆ ਗਈਆਂ ਨੇ। ਤੇ ਪਲੇਨ ਵਾਈਟ ਜਿਹੜਾ ਮਾਰਬਲ ਉੱਤੇ ਇਹਨਾਂ ਨੇ ਕਿਚਨ, ਸੌਰੀ, ਬਾਥਰੂਮ 'ਚ ਦਿੱਤਾ ਹੋਇਆ। ਤੇ ਇਸ ਤਰ੍ਹਾਂ ਦੀ ਇਹਨਾਂ ਨੇ ਅਲਾਈਨਮੈਂਟ ਕੀਤੀ ਹੋਈ ਥੱਲੇ ਮਿਰਰ ਨੂੰ ਐਕਸਟਰਾ ਕਰਨ ਦੀ, ਤੇ ਮਿਰਰ ਜਿਹੜਾ ਇਸ ਤਰ੍ਹਾਂ ਖੁੱਲ੍ਹ ਵੀ ਜਾਂਦਾ। ਮਿਰਰ ਦੇ ਵਿੱਚ ਇਹਨਾਂ ਨੇ ਸਪੇਸ ਪਿੱਛੇ ਰੱਖੀ ਹੋਈ ਆ ਤੇ ਤਿੰਨ ਸੈਕਸ਼ਨ ਮਿਰਰ ਦੇ ਦਿੱਤੇ ਹੋਏ ਆ ਤੇ ਤਿੰਨਾਂ ਦੇ ਪਿੱਛੇ ਤੁਸੀਂ ਜਿਹੜੀ ਆ ਸਟੋਰੇਜ ਰੱਖ ਸਕਦੇ ਹੋ। ਉਸ ਤੋਂ ਬਾਅਦ ਆ ਗਈ ਇਸ ਸਾਈਡ ਤੇ। ਇਸ ਸਾਈਡ ਤੇ ਇਹਨਾਂ ਨੇ ਫੁੱਲ ਵਿੰਡੋ ਦਿੱਤੀ ਹੋਈ ਹੈ। ਬਹੁਤ ਸੋਹਣਾ ਬਾਥਰੂਮ ਲੱਗਿਆ, ਬੜਾ ਡਿਫਰੈਂਟ ਕਨਸੈਪਟ ਆ ਬਾਥਰੂਮ ਦਾ। ਥੱਲੇ ਵੀ ਸਟੋਰੇਜ, ਮਤਲਬ ਕਿ ਮਿਰਰ ਦੇ ਪਿੱਛੇ ਵੀ ਤੁਹਾਨੂੰ ਸਟੋਰੇਜ ਮਿਲ ਗਈ ਆ ਤੇ ਕਲਰ ਕੰਬੀਨੇਸ਼ਨ ਵੀ ਜਿਹੜਾ ਗ੍ਰੇ ਤੇ ਬਲੈਕ ਦਾ ਬੜਾ ਹੀ ਸੋਹਣਾ ਲੱਗ ਰਿਹਾ। ਹੁਣ ਆਪਾਂ ਇਸ ਰੂਮ 'ਚ ਚੱਲਦੇ ਹਾਂ ਬਾਹਰ, ਦੇਖਦੇ ਹਾਂ ਕਿ ਉਸ ਤੋਂ ਬਾਅਦ ਨੈਕਸਟ ਰੂਮ ਦੇ ਵਿੱਚ ਕੀ ਆ। ਆ ਗਿਆ ਸੈਕਿੰਡ ਬੈੱਡਰੂਮ। ਸੈਕਿੰਡ ਬੈੱਡਰੂਮ ਵੀ ਬਹੁਤ ਖੁੱਲ੍ਹਾ, ਬਹੁਤ ਸੋਹਣਾ ਬਣਿਆ ਹੋਇਆ, ਬੜੀ ਸੋਹਣੀ ਡਿਜ਼ਾਈਨਿੰਗ ਆ। ਗ੍ਰੀਨ ਕਲਰ ਦੇ ਇਹਨਾਂ ਦੇ ਪਿੱਛੇ ਬੈਕ ਆ, ਬੈੱਡ ਹੈਡ ਬਣਿਆ ਹੋਇਆ ਤੇ ਦੋਨੋਂ ਸਾਈਡਸ ਤੇ ਵਿੰਡੋ ਆ। ਤੇ ਇਹਦੇ ਵਿੱਚ ਵੀ ਵਾਕ ਇਨ ਵਾਰਡਰੋਬ ਵਾਈਟ ਕਲਰ ਦਾ ਇਹਨਾਂ ਨੇ ਕੰਬੀਨੇਸ਼ਨ ਦਿੱਤਾ ਹੋਇਆ। ਸੋਹਣੀ ਬਣੀ ਹੋਈ ਹੈ, ਕਾਫੀ ਸਪੇਸ਼ੀਅਸ ਤੇ ਕਾਫੀ ਇਹਨਾਂ ਨੇ ਸਟੋਰੇਜ ਏਰੀਆ ਦਿੱਤਾ ਹੋਇਆ। ਉਸ ਤੋਂ ਬਾਅਦ ਨਾਲ ਹੀ ਇਹਦੇ ਬਾਥਰੂਮ ਆ ਗਿਆ। ਇਸ ਬਾਥਰੂਮ ਦਾ ਕਨਸੈਪਟ ਬਿਲਕੁਲ ਡਿਫਰੈਂਟ ਆ। ਇਹਦੇ ਵਿੱਚ ਵਾਈਟ ਕਲਰ ਦੀਆਂ ਬੜੀਆਂ ਸੋਹਣੀਆਂ ਜ਼ਿਗਜ਼ੈਗ ਜਿਹੜੀਆਂ ਟਾਇਲਸ ਲਗਾਈਆਂ ਨੇ। ਮੈਂ ਲਾਗੇ ਜਾ ਕੇ ਦਿਖਾਉਂਦੀ ਹਾਂ ਥੋੜ੍ਹੀਆਂ ਜਿਹੀਆਂ। ਇਸ ਤਰ੍ਹਾਂ ਦੀਆਂ ਟਾਇਲਸ ਨੇ ਗ੍ਰੇ ਐਂਡ ਵਾਈਟ ਦੀਆਂ ਤੇ ਥੱਲੇ ਮੈਟ ਫਿਨਿਸ਼ਿੰਗ ਦੀ ਫਲੋਰਿੰਗ ਹੋਈ ਹੋਈ ਆ ਔਰ ਇਹਦੇ ਵਿੱਚ ਮਿਰਰ ਜਿਹੜਾ ਨਾਰਮਲ ਲੱਗਾ ਹੋਇਆ, ਪਲੇਨ ਲੱਗਾ ਹੋਇਆ ਤੇ ਸਿੰਕ ਕੁਛ ਇਸ ਤਰ੍ਹਾਂ ਦਾ ਬਣਿਆ ਹੋਇਆ। ਔਰ ਇਹਦੇ ਸਿੰਕ ਦਾ, ਮਤਲਬ ਕਿ ਇਹਦੀ ਟੈਪ ਵੀ ਡਿਫਰੈਂਟ ਡਿਜ਼ਾਈਨ ਦੀ ਬਣੀ ਹੋਈ ਆ, ਡਿਫਰੈਂਟ ਕਲਰ ਦੀ ਬਣੀ ਹੋਈ ਆ, ਮੈਟ ਫਿਨਿਸ਼ਿੰਗ ਵਾਲੀ। ਹੁਣ ਇਸ ਰੂਮ ਚੋਂ ਚੱਲਦੇ ਬਾਹਰ, ਦੂਸਰੇ ਰੂਮ 'ਚ ਚੱਲਦੇ। ਹੁਣ ਆਪਾਂ ਆ ਰਹੇ ਹਾਂ ਨੈਕਸਟ ਰੂਮ ਦੇ ਵਿੱਚ। ਇੱਧਰ ਆਪਾਂ ਟੀਵੀ ਏਰੀਆ ਦੇਖ ਲਿਆ ਸੀ, ਸਾਰਾ ਕਵਰ ਕਰ ਲਿਆ। ਬਹੁਤ ਸੋਹਣਾ, ਬੜਾ ਵੱਡਾ ਟੀਵੀ ਏਰੀਆ, ਜਿਹੜਾ ਇੱਥੋਂ ਵਿਊ ਦਿਸਦਾ, ਮਤਲਬ ਕਿ ਉਹ ਕਮਾਲ ਦਾ ਹੀ ਆ, ਬਹੁਤ ਹੀ ਸੋਹਣਾ ਦਿਸਦਾ। ਇੱਥੋਂ ਚਾਰ ਚੁਫੇਰੇ ਤੁਹਾਨੂੰ ਸਾਰਾ ਘਰ ਦਾ ਵਿਊ ਦਿਸਦਾ। ਉਸ ਤੋਂ ਬਾਅਦ ਆ ਗਿਆ ਜੀ ਮਾਸਟਰ ਬੈੱਡਰੂਮ। ਸੋ ਮਾਸਟਰ ਬੈੱਡਰੂਮ ਵੀ ਬਹੁਤ ਖੁੱਲ੍ਹਾ ਤੇ ਬਹੁਤ ਹੀ ਵੱਡਾ। ਇਹਦੇ ਸਾਈਡ ਤੇ ਮੈਨੂੰ ਲੱਗਦਾ ਕਿ ਇੱਥੇ ਵੀ ਤੁਹਾਨੂੰ ਮਾਸਟਰ ਬੈੱਡਰੂਮ ਵਾਲੀ ਸਾਈਡ ਤੋਂ ਵੀ, ਵਾਓ, ਤੁਹਾਨੂੰ ਥੱਲੇ ਸਵਿਮਿੰਗ ਪੂਲ ਦਾ ਜਿਹੜਾ ਵਾ ਪੂਰਾ ਵਿਊ ਦਿਖੇਗਾ ਔਰ ਬਾਕੀ ਘਰਾਂ ਦਾ ਵੀ ਵਿਊ ਤੁਹਾਨੂੰ ਜਿਹੜਾ ਵਾ ਬਹੁਤ ਸੋਹਣਾ ਦਿਖੇਗਾ ਇੱਥੋਂ।
ਬਹੁਤ ਹੀ ਸੋਹਣਾ ਲੱਗਿਆ ਇੱਥੇ। ਤੇ ਲਾਈਟਸ ਦੇਖੋ ਪਿੱਛੇ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ ਲਾਈਟਸ। ਲਾਈਟਸ ਦਾ ਡਿਜ਼ਾਈਨ ਦੇਖੋ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਮਾਸਟਰ ਬੈੱਡਰੂਮ ਪਿੱਛੇ ਲਾਈਟ, ਇਹਨਾਂ ਨੇ ਓਲਿਵ ਕਲਰ ਦਾ ਬੈੱਡ ਹੈੱਡ ਲਾਇਆ ਹੋਇਆ। ਬਹੁਤ ਹੀ ਸੋਹਣਾ ਕਲਰ ਇਹਦਾ ਵੀ ਬੈੱਡ ਹੈੱਡ ਦਾ ਵਾਲਾ। ਕਾਫੀ ਖੁੱਲ੍ਹਾ, ਕਾਫੀ ਵੱਡਾ, ਮਤਲਬ ਕਿ ਕਿੰਗ ਸਾਈਜ਼ ਬੈੱਡ ਲੱਗਾ ਹੋਇਆ, ਬਹੁਤ ਹੀ ਖੁੱਲ੍ਹਾ। ਔਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਇੰਪ੍ਰੈਸਿਵ ਚੀਜ਼ ਜਿਹੜੀ ਆ, ਬੈੱਡ ਦੇ ਸਾਹਮਣੇ ਉਹਨਾਂ ਨੇ ਇੰਨੀ ਸੋਹਣੀ ਪਿੱਛੇ ਵਾਲ ਬਣਾਈ ਹੋਈ ਆ, ਸਾਰੀ ਕਵਰ ਕੀਤੀ ਹੋਈ ਇਹਨਾਂ ਨੇ ਵੁਡਨ ਦੇ ਨਾਲ, ਵੁਡਨ ਪੈਨਲ ਲੱਗਾ ਹੋਇਆ ਤੇ ਥੱਲੇ ਸਟੋਰੇਜ ਏਰੀਆ ਬਣੇ ਹੋਏ ਆ। ਚੈੱਕ ਕਰ ਲੈਂਦੇ ਇੱਕ ਵਾਰੀ। ਹਾਂ, ਇਹਨਾਂ ਦੇ ਕਾਫੀ ਸਟੋਰੇਜ ਏਰੀਆ ਬਣੇ ਹੋਏ ਆ, ਮਤਲਬ ਕਿ ਥੱਲੇ ਸਾਰੀ ਸਟੋਰੇਜ ਆ। ਤੇ ਇਸ ਸਾਈਡ ਤੇ ਆ ਗਿਆ ਡਰੈਸਰ, ਫਿਕਸਡ ਡਰੈਸਰ ਆ, ਤੁਹਾਨੂੰ ਡਰੈਸਰ ਖਰੀਦਣ ਦੀ ਵੀ ਲੋੜ ਨਹੀਂ ਹੈਗੀ ਤੇ ਬੜਾ ਇਹ ਕਨਵੀਨੀਅੰਟ ਰਹਿੰਦਾ ਹਰ ਚੀਜ਼ ਲਈ। ਤੁਸੀਂ ਆਪਣੀ ਸਟੋਰੇਜ ਇੱਥੇ ਸਮਾਨ ਰੱਖ ਸਕਦੇ ਹੋ। ਤੇ ਇਹ ਜਿਹੜਾ ਵੁੱਡ ਪੈਨਲ ਦਿੱਤਾ ਹੋਇਆ, ਸ਼ਾਇਦ ਸਟੋਰੇਜ ਆ। ਵੇਖੋ, ਬਿਲਕੁਲ ਪਤਾ ਨਹੀਂ ਚੱਲਦਾ ਵੀ ਇਹ ਸਟੋਰੇਜ ਆ ਕਿ ਕਿਵੇਂ ਆ। ਔਰ ਵਿੱਚ ਜਿਹੜੇ ਆ ਸਵਿਚ ਬੋਰਡ ਵੀ ਦਿੱਤੇ ਹੋਏ ਆ, ਜਿਹੜੇ ਕਿ ਕਾਫੀ ਯੂਜ਼ਫੁਲ ਹੁੰਦੇ ਆ। ਆਹ ਦੇਖੋ, ਬਿਲਕੁਲ ਵੀ ਇਹਦੇ ਵਿੱਚ ਪਤਾ ਨਹੀਂ ਚੱਲਦਾ ਕਿ ਇਹਦੇ ਵਿੱਚ ਕੋਈ ਗੈਪ ਹੈਗਾ। ਤੇ ਕਾਫੀ ਅੱਛਾ, ਬਹੁਤ ਹੀ ਸੋਹਣਾ ਬੈੱਡਰੂਮ ਬਣਿਆ ਹੋਇਆ। ਉਸ ਤੋਂ ਬਾਅਦ ਚੱਲਦੇ ਹਾਂ, ਡਰੈਸਰ ਵਾਸਤੇ ਵੀ ਇਹਨਾਂ ਨੇ ਕਾਫੀ ਜਗ੍ਹਾ ਬਣਾਈ ਹੋਈ ਆ। ਆਹ ਸਾਰਾ ਡਰੈਸਿੰਗ ਏਰੀਆ ਆ ਗਿਆ। ਡਰੈਸਿੰਗ ਏਰੀਆ ਦੇ ਨਾਲ ਇਹਦੇ ਆਪੋਜ਼ਿਟ ਆ ਗਿਆ ਅਲਮਾਰੀ ਬਣੀ ਹੋਈ ਆ। ਸੋ ਅਲਮਾਰੀ ਵੀ ਕਾਫੀ ਖੁੱਲ੍ਹੀ ਆ। ਵਾਕ-ਇਨ ਪੈਂਟਰੀ ਜਿਹੜੀ ਆ ਬਹੁਤ ਸੋਹਣੀ, ਬਹੁਤ ਵਧੀਆ ਬਣੀ ਹੋਈ ਆ, ਗ੍ਰੇ ਕਲਰ ਦੀ। ਸਾਹਮਣੇ ਵੀ ਕਾਫੀ ਸਪੇਸ ਆ, ਇਸ ਸਾਈਡ ਤੇ, ਲੈਫਟ ਸਾਈਡ ਤੇ ਵੀ ਕਾਫੀ ਸਪੇਸ ਆ। ਬਹੁਤ ਹੀ ਸਪੇਸ਼ੀਅਸ ਬਣੀ ਹੋਈ ਆ। ਔਰ ਪੂਰੀ ਵਿੱਚ ਇੱਕ ਵੱਡੀਆਂ ਦੋ ਲਾਈਟਸ ਲੱਗੀਆਂ ਹੋਈਆਂ ਨੇ, ਡਾਊਨ ਲਾਈਟਸ, ਤੇ ਪੂਰੀ ਤੁਹਾਨੂੰ ਮਤਲਬ ਕਿ ਪੂਰੀ ਫੁੱਲ ਸਟੋਰੇਜ ਏਰੀਆ ਆ ਜਾਂਦਾ। ਉਸ ਤੋਂ ਬਾਅਦ ਆ ਗਿਆ ਬਾਥਰੂਮ। ਬਾਥਰੂਮ ਵੀ ਬਹੁਤ ਹੀ ਖੁੱਲ੍ਹਾ ਵਾ, ਬਹੁਤ ਹੀ ਸਪੇਸ਼ੀਅਸ ਬਣਿਆ ਹੋਇਆ। ਡਬਲ ਸਾਈਡ ਦੇ ਸਿੰਕ ਬਣੇ ਹੋਏ ਇਸ ਸਾਈਡ ਤੇ, ਔਰ ਇਸ ਸਾਈਡ ਤੇ ਕਾਫੀ ਵੱਡਾ ਬਾਥ ਟੱਬ ਦਾ ਏਰੀਆ ਬਣਿਆ ਹੋਇਆ। ਜਿਹੜੀਆਂ ਟਾਈਲਸ ਆਪਾਂ ਥੱਲੇ ਦੇਖੀਆਂ ਸੀਗੀਆਂ ਬਾਥਰੂਮ ਦੇ ਵਿੱਚ, ਉਹੀ ਟਾਈਲਸ ਇਹਨਾਂ ਨੇ ਥੱਲੇ ਡਿਜ਼ਾਈਨਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸੀ ਗ੍ਰੀਨ ਕਲਰ ਦਾ, ਗ੍ਰੀਨ ਕਲਰ ਦਾ, ਓਲਿਵ ਕਲਰ ਦਾ ਤੇ ਗ੍ਰੇ ਕਲਰ ਦਾ ਕੰਬੀਨੇਸ਼ਨ ਜਿਹੜਾ ਇਹਨਾਂ ਨੇ ਬਾਥਰੂਮ 'ਚ ਦਿੱਤਾ ਹੋਇਆ। ਤੇ ਇਸ ਤਰ੍ਹਾਂ ਦਾ ਇਹਨਾਂ ਦਾ ਨਾਲ ਸ਼ਾਵਰ ਵੀ ਆ। ਇਹ ਬੜੀ ਡਿਫਰੈਂਟ ਜਿਹੀ ਚੀਜ਼ ਲੱਗੀ ਆ, ਟੱਬ ਤੇ ਨਾਲ ਹੀ ਇਸ ਸਾਈਡ ਤੇ ਵਿੱਚ ਇਹਨਾਂ ਨੇ ਸ਼ਾਵਰ ਦਿੱਤਾ ਹੋਇਆ ਤੇ ਆਹ ਸ਼ਾਵਰ ਸਕਰੀਨ ਆ।
ਸੋ ਇਹ ਫਰੇਮਲੈਸ ਜਿਹੜੀ ਆ ਸ਼ਾਵਰ ਸਕਰੀਨ ਬਣੀ ਹੋਈ ਆ। ਬਹੁਤ ਸੋਹਣਾ ਬਾਥਰੂਮ ਬਣਿਆ ਹੋਇਆ ਇਹ ਵਾਲਾ। ਔਰ ਇਸ ਸਾਈਡ ਤੇ ਇਹਨਾਂ ਨੇ ਸਟੋਰੇਜ ਦਿੱਤੀ ਹੋਈ ਆ, ਤੁਸੀਂ ਆਪਣਾ ਸਮਾਨ ਰੱਖ ਸਕਦੇ ਹੋ ਬਾਥਰੂਮ ਦੇ ਵਿੱਚ। ਇਹ ਵੀ ਬੜਾ ਵਧੀਆ, ਬੜਾ ਡਿਫਰੈਂਟ ਕਨਸੈਪਟ ਆ, ਡਿਫਰੈਂਟ ਆਈਡੀਆ ਲੱਗਿਆ ਮੈਨੂੰ ਇਹ ਵੀ ਕਿ ਤੁਸੀਂ ਕਾਫੀ ਸਟੋਰੇਜ ਤੁਹਾਨੂੰ ਓਪਨਲੀ ਵੀ ਚਾਹੀਦੀ ਹੁੰਦੀ ਹੈ, ਡੈਕੋਰੇਟ ਵੀ ਕਰ ਸਕਦੇ ਹੋ। ਤੇ ਸਾਹਮਣੇ ਆ ਗਿਆ ਟੋਇਲਟ। ਸੋ ਇਸ ਸਾਈਡ ਤੇ ਥੱਲੇ ਵੀ ਇਹਨਾਂ ਨੇ ਸਟੋਰੇਜ ਕਾਫੀ ਦਿੱਤੀ ਹੋਈ ਹੈ ਟਾਵਲਸ ਵਗੈਰਾ ਰੱਖਣ ਲਈ। ਸੋ ਇਹਨਾਂ ਨੇ ਇਸ ਸਾਈਡ ਤੇ ਜਿਹੜੀਆਂ ਨੇ ਆਹ ਲਾਈਟਸ ਦਿੱਤੀਆਂ ਹੋਈਆਂ ਨੇ, ਇਹ ਵੀ ਬਹੁਤ ਸੋਹਣੀਆਂ ਲਾਈਟਸ ਨੇ। ਤੇ ਮਿਰਰ ਵੀ ਜਿਹੜੇ ਨੇ ਤਿੰਨ ਸੈਪਰੇਟ ਸਪਲਿਟ ਮਿਰਰ ਦਿੱਤੇ ਹੋਏ ਤੇ ਇਹਦੇ ਪਿੱਛੇ ਵੀ ਸਟੋਰੇਜ ਬਣੀ ਹੋਈ ਹੈ। ਸੋ ਇਹ ਸੀਗਾ ਮਾਸਟਰ ਬੈੱਡਰੂਮ ਤੇ ਮਾਸਟਰ ਬੈੱਡਰੂਮ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸਪੇਸ਼ੀਅਸ ਬਣਿਆ ਹੋਇਆ। ਤੇ ਇਸ ਸਾਈਡ ਤੇ ਜਿਹੜਾ ਮਿਰਰ ਉਹਨਾਂ ਨੇ ਦਿੱਤਾ ਹੋਇਆ, ਕਾਫੀ ਵੱਡਾ, ਕਾਫੀ ਖੁੱਲ੍ਹਾ ਮਿਰਰ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਮਿਰਰ ਦਿੱਤਾ ਹੋਇਆ, ਤੁਸੀਂ ਡਰੈਸ ਅਪ ਹੋਣ ਲਈ ਤੁਹਾਡੇ ਵਾਸਤੇ ਫੁੱਲ ਮਿਰਰ ਦਿੱਤਾ ਹੋਇਆ। ਇਹ ਵੀ ਬੜਾ ਡਿਫਰੈਂਟ ਆ, ਇਹ ਵੀ ਨਹੀਂ ਮੈਂ ਕਦੀ ਕਿਸੇ ਘਰ ਦੇ ਵਿੱਚ ਦੇਖਿਆ ਵੀ ਫੁੱਲ ਐਡਾ ਵੱਡਾ ਮਿਰਰ ਹੋਵੇ, ਫਿਕਸਡ ਮਿਰਰ ਨਾਲੇ। ਬਹੁਤ ਸੋਹਣਾ ਬਣਿਆ ਹੋਇਆ। ਚੱਲਦੇ ਆਪਾਂ ਇਸ ਮਾਸਟਰ ਬੈੱਡਰੂਮ ਤੋਂ ਬਾਹਰ, ਦੇਖਦੇ ਹਾਂ ਹੋਰ ਇੱਥੇ ਕਿਹੜਾ ਬੈੱਡਰੂਮ ਰਹਿ ਗਿਆ ਆਪਣਾ ਦੇਖਣ ਵਾਲਾ। ਮੋਸਟਲੀ ਦੇਖ ਲਈ ਕਿਉਂਕਿ ਇਸ ਸਾਈਡ ਤੇ ਆ ਗਏ ਦੋ ਬੈੱਡਰੂਮ, ਥੱਲੇ ਇੱਕ ਬੈੱਡਰੂਮ, ਥੱਲੇ ਬੈੱਡਰੂਮ ਹੈ ਦਿੱਤਾ ਹੋਇਆ ਉਹਨਾਂ ਨੇ। ਤੇ ਇਸ ਸਾਈਡ ਤੇ ਇਦਾਂ ਦਾ ਵਿਊ ਆ ਗਿਆ। ਤੇ ਇਹ ਘਰ ਦੀ ਇਦਾਂ ਦੀ ਉੱਪਰ ਜਿਹੜੀ ਆ ਵੁੱਡ ਦਿੱਤੀ ਹੋਈ ਇਹਨਾਂ ਨੇ, ਇਹਦੇ ਵਿੱਚ ਆਹ ਵਾਲੀਆਂ ਜਿਹੜੀਆਂ ਲਗਾਈਆਂ ਹੋਈਆਂ ਨੇ ਬ੍ਰਿਕ, ਬ੍ਰਿਕ ਹੀ ਕਹਿ ਸਕਦੇ ਆ। ਤੇ ਬੜੀਆਂ ਡਿਫਰੈਂਟ ਸਟਾਈਲ ਦੀਆਂ ਬ੍ਰਿਕਸ ਨੇ, ਜਿਵੇਂ ਆਪਣਾ ਮਾਰਬਲ ਹੁੰਦਾ ਉਹਦੀਆਂ ਇਹਨਾਂ ਨੇ ਕੱਟ ਕੱਟ ਕੇ ਬ੍ਰਿਕਸ ਬਣਾਈਆਂ ਹੋਈਆਂ। ਤੇ ਬਹੁਤ ਹੀ ਸੋਹਣਾ ਘਰ ਲੱਗਿਆ ਮੈਨੂੰ। ਜੇ ਤੁਹਾਨੂੰ ਵੀ ਅੱਛਾ ਲੱਗਿਆ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਜੇ ਤੁਹਾਨੂੰ ਕੁਛ ਹੋਰ ਵੀ ਘਰ ਬਾਰੇ ਨੌਲੇਜ ਚਾਹੀਦੀ ਆ, ਮੈਂ ਉਹ ਵੀ ਦੇ ਸਕਦੀ ਹਾਂ। ਤੇ ਜੇ ਕੁਛ ਹੋਰ ਵੀ ਕਿਸੇ ਤਰ੍ਹਾਂ ਦੇ ਤੁਸੀਂ ਘਰ ਦੇਖਣੇ ਆ ਤੇ ਉਹ ਵੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਸੋ ਮਿਲਦੇ ਹਾਂ ਨੈਕਸਟ ਘਰ ਦੇ ਨਾਲ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਬਾਏ, ਰੱਬ ਰਾਖਾ।